ਹਾਂਜੀ, ਸਤਿ ਸ਼੍ਰੀ ਅਕਾਲ ਜੀ। Pendu Kam Kaj ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਸਦਾ ਤੰਦਰੁਸਤ ਰਹੋ ਤੇ ਹੱਸਦੇ ਵਸਦੇ ਰਹੋ। ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ ਸਾਰਿਆਂ ਨੂੰ। ਤੇ ਹੁਣ ਜੀ ਆਪਾਂ ਕੱਢਣ ਲੱਗੇ ਸੀ ਸ਼ਾਮ ਦੀ ਧਾਰ। ਤੇ ਥੋੜ੍ਹਾ ਜਿਹਾ ਇਹਨੂੰ ਕਾਫੀ ਟਾਈਮ ਹੋ ਗਿਆ ਮੱਝ ਨੂੰ ਸੂਈ ਨੂੰ, ਤੇ ਭੰਨ ਤੜੱਕਾ ਜਿਹਾ ਕਰਦੀ ਹੈ ਇਹ, ਤੇ ਅੱਗੇ ਖੜ੍ਹਨਾ ਪੈਂਦਾ, ਥੋੜ੍ਹੀ ਚਾਟ ਪਾਉਣੀ ਪੈਂਦੀ ਹੈ। ਇਹਨੂੰ ਸੂਈ ਨੂੰ ਤਕਰੀਬਨ ਹੋ ਗਏ ਜੀ 8-9 ਮਹੀਨੇ, ਅਗਸਤ 'ਚ ਸੂਈ ਸੀ ਤੇ 4 ਕੁ ਮਹੀਨੇ ਇਹਦੇ ਸੂਣ ਦੇ ਰਹਿ ਗਏ। ਤੇ ਇਹਨੂੰ ਐਂ ਵੀ ਮੈਂ ਹੁਣ ਇੱਕ ਡੰਗ ਪੈ ਜਾਂ ਤੇ ਪਰ ਤੇ ਹਾਂਜੀ, ਆਪਾਂ ਇਹਨੂੰ ਇੱਕ ਡੰਗ ਹਜੇ ਨਹੀਂ ਪੈਣ ਦੇਣਾ ਤੇ ਇਹਦੇ ਨਾਲ ਰੱਖਣੀ ਹੈ ਪੂਰੀ ਲਿਹਾਜ਼। ਤੇ ਜਦ ਤੱਕ ਇਹ ਲਿਹਾਜ਼ ਨਾਲ ਦੁੱਧ ਦੇਊਗੀ ਤਾਂ ਆਪਾਂ ਪੂਰਾ ਦੁੱਧ ਚੋਵਾਂਗੇ ਇਹਦਾ ਜੀ। ਤੇ ਸ਼ਾਮ ਦੇ ਕੰਮਾਂ ਬਹੁਤ ਹੋ ਜਾਂਦੇ ਆ ਜੀ। ਤੇ ਪਹਿਲਾਂ ਧਾਰ ਕੱਢਣੀ ਤੇ ਫਿਰ ਸਾਰਾ ਦੁਬਾਰਾ ਇਹਨਾਂ ਨੂੰ ਨੀਰਾ ਚਾਰਾ ਦੁਬਾਰੇ ਪਾਉਣਾ ਹੁੰਦਾ ਹੈਗਾ 6 ਵਜੇ। ਫਿਰ ਕਦੇ ਕੱਚੇ 'ਚ ਕਰਦੇ ਜੀ, ਕਦੇ ਪੱਕੇ 'ਚ ਕਰਦੇ, ਇਹਨਾਂ ਦਾ ਸਾਰਾ ਕੰਮ, ਸਾਰਾ ਦਿਨ ਨਹੀਂ ਕੰਮ ਨਿਬੜਦਾ। ਹੁਣ ਆਪਾਂ ਬਣਾਉਣ ਲੱਗੇ ਹਾਂ ਜੀ ਸਬਜ਼ੀ, ਧਾਰ ਕੱਢ ਲਈ ਏ।
ਅੱਜ ਬਣਾਵਾਂਗੇ ਜੀ ਆਪਾਂ ਕੱਦੂ ਦੀ ਸਬਜ਼ੀ।
ਤੇ ਕੱਦੂ ਦੀ ਸਬਜ਼ੀ ਦੁੱਧ ਪਾ ਕੇ ਬਣਾਵਾਂਗੇ ਆਪਾਂ। ਇਹ ਪਾਇਆ ਜੀ ਹੁਣ ਮੈਂ ਸਰ੍ਹੋਂ ਦਾ ਤੇਲ, ਕਿਉਂਕਿ ਅਸੀਂ ਹਮੇਸ਼ਾ ਹੀ ਤੜਕਾ ਲਾਉਣ ਵਾਸਤੇ ਸਰ੍ਹੋਂ ਦਾ ਤੇਲ ਵਰਤਦੇ ਹਾਂ। ਕਦੇ ਵੀ ਕੋਈ ਬਾਜ਼ਾਰ ਤੋਂ ਘਿਓ ਲਿਆ ਕੇ ਕਦੇ ਨਹੀਂ ਵਰਤਿਆ, ਅਸੀਂ ਘਰ ਦਾ ਸਰ੍ਹੋਂ ਦਾ ਤੇਲ ਹੀ ਵਰਤਦੇ ਆਂਗੇ।
ਹੁਣ ਪਾਵਾਂਗੇ ਜੀ ਆਪਾਂ ਜੀਰਾ। ਦੇਖਿਆ, ਆਪਣਾ ਤੇਲ ਗਰਮ ਨਹੀਂ ਹੋਇਆ, ਤੇਲ ਨੂੰ ਗਰਮ ਹੋ ਜਾਣ ਦਿਓ, ਫਿਰ ਆਪਾਂ ਪਾਵਾਂਗੇ ਜੀਰਾ।
ਹੁਣ ਸਬਜ਼ੀ ਵੀ ਦੋਨੇ ਟਾਈਮ ਹੀ ਬਣਾਉਣੀ ਪੈਂਦੀ ਹੈ ਜੀ, ਕਿਉਂਕਿ ਗਰਮੀ ਵੱਧ ਗਈ ਤੇ ਉਹੀ ਦੂਸਰਾ ਡੰਗ ਉਹ ਸਬਜ਼ੀ ਖਾਣ ਨੂੰ ਜੀਅ ਨਹੀਂ ਕਰਦਾ ਗਾ, ਤੇ ਇਸ ਲਈ ਦੋਨੇ ਡੰਗ ਹੀ ਹੁਣ ਸਬਜ਼ੀ ਬਣਾਉਣੀ ਪੈਂਦੀ ਹੈ। ਸਵੇਰੇ ਵੀ ਸਬਜ਼ੀ ਬਣਾਉਣੀ ਪੈਂਦੀ ਹੈ ਤੇ ਸ਼ਾਮ ਨੂੰ ਵੀ ਸਬਜ਼ੀ ਬਣਾਉਣੀ ਪੈਂਦੀ ਹੈਗੀ।
ਅੱਜ ਗੰਢੇ ਮੈਥੋਂ। ਥੋੜ੍ਹਾ ਜੀਰਾ ਭੁੰਨ ਲਈਏ।
ਹੁਣ ਆਪਾਂ ਜੀਰਾ ਭੁੰਨਣ ਲਈ ਜੀਰਾ ਪਾ ਤਾ ਜੀ ਇਹਦੇ ਵਿੱਚ ਭੁੰਨਣ ਲਈ, ਤੇ ਨਾਲ ਹੀ ਆਪਾਂ ਪਿਆਜ਼ ਪਾ ਦਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਫਰਾਈ ਕਰ ਲਾਂਗੇ।
ਲੋ ਜੀ।
ਤੇ ਲੋ ਜੀ, ਆਪਣੀ ਸਬਜ਼ੀ
ਚੁੱਕੇ ਨੇਗੇ ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ,
ਹੁਣ ਬਣ ਗਈ ਹੈ ਤੇ ਹੁਣ ਆਪਾਂ ਮਸਾਲੇ ਪਾਵਾਂਗੇ।
ਲਾਲ ਮਿਰਚ ਅਸੀਂ ਖਾਂਦੇ ਨਹੀਂਗੇ, ਉਹ ਅਸੀਂ ਪਾਉਂਦੇ ਨਹੀਂ।
ਇਹ ਜੀ ਆਪਾਂ ਬਣਾ ਰਹੇ ਹਾਂ ਘੀਆ, ਦੁੱਧ ਵਾਲਾ ਘੀਆ, ਦੁੱਧ ਪਾ ਕੇ ਬਣਾਵਾਂਗੇ।
ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਪਾਣੀ।
ਕੰਮ ਕਰਨ ਵੇਲੇ ਤਾਂ ਜੀ ਚਾਅ ਚੜ੍ਹਿਆ ਰਹਿੰਦਾ ਹੈਗਾ, ਜਿਵੇਂ ਜਿਵੇਂ ਕੰਮ ਕਰਨੇ ਉਵੇਂ ਉਵੇਂ ਬਹੁਤ ਖੁਸ਼ੀ ਹੁੰਦੀ ਹੈਗੀ, ਕਿਉਂਕਿ ਇਹ ਕੰਮ ਤਾਂ ਕੁਛ ਵੀ ਨਹੀਂ।
ਕੱਦੂ।
ਜਿਹਨੇ ਕੰਮ ਕਰਿਆ ਹੋਵੇ ਉਹਦੇ ਲਈ ਕੁਛ ਨਹੀਂ ਹੁੰਦਾ, ਜਿਹਨੇ ਨਹੀਂ ਕਰਿਆ ਉਹਦੇ ਲਈ ਬਹੁਤ ਵੱਡਾ ਹੁੰਦਾ ਹੈਗਾ। ਘਰ ਦੇ ਕੰਮ ਤਾਂ ਕਰਮ ਵਾਲੇ ਬੰਦੇ ਕਰਦੇ ਨੇ ਜੀ, ਕੰਮ ਤਾਂ ਬੰਦੇ ਦੇ ਕਰਮ ਹੁੰਦੇ ਨੇਗੇ। ਲਓ ਜੀ, ਹੁਣ ਆਪਾਂ ਵਿੱਚ ਪਾਤਾ ਕੱਦੂ ਤੇ ਹੁਣ ਆਪਾਂ ਇਹਨੂੰ ਬਣਨ ਵਾਸਤੇ ਰੱਖ ਦਿੱਤਾ ਹੈਗਾ। ਤੇ ਹੁਣ ਨਾਲ ਹੀ ਮੈਂ ਆਟਾ ਗੁੰਨ੍ਹ ਕੇ ਜੀ ਤੇ ਰੋਟੀ ਸ਼ੁਰੂ ਕਰ ਦਿੱਤੀ ਹੈ। ਉਦੋਂ ਤੱਕ, ਜਦੋਂ ਤੱਕ ਸਬਜ਼ੀ ਬਣੂਗੀ, ਉਦੋਂ ਤੱਕ ਮੈਂ ਰੋਟੀ ਬਣਾ ਲੂੰਗੀ। ਰੋਟੀ ਮੈਂ ਹਮੇਸ਼ਾ ਹੀ ਜੀ ਚੁੱਲ੍ਹੇ 'ਤੇ ਬਣਾਉਣੀ ਹੈ, ਮੈਨੂੰ ਗੈਸ ਦੀ ਰੋਟੀ ਬਿਲਕੁਲ ਵੀ ਸਵਾਦ ਨਹੀਂ ਲੱਗਦੀ ਗੀ। ਤੇ ਹੋਰ ਹੀ ਸੁੱਕੀਆਂ ਜਿਹੀਆਂ ਤੇ ਬਣ ਜਾਂਦੀਆਂ ਨੇ, ਰੜੀਆਂ ਜਿਹੀਆਂ। ਤੇ ਲੱਕੜਾਂ ਕਾਫੀ ਹੈਗੀਆਂ ਨੇ ਆਪਣੇ ਘਰ ਦੀਆਂ, ਤੇ ਮੈਂ ਰੋਟੀ ਚੁੱਲ੍ਹੇ 'ਤੇ ਹੀ ਬਣਾਉਣੀ ਹੈ, ਗਰਮੀ 'ਚ ਵੀ ਤੇ ਸਰਦੀ 'ਚ ਵੀ, ਕਿਉਂਕਿ ਚੁੱਲ੍ਹੇ 'ਤੇ ਨਾਲੇ ਜੀ ਜਲਦੀ ਰੋਟੀ ਬਣਦੀ ਹੈਗੀ ਗੈਸ ਨਾਲੋਂ। ਇਹ ਮੇਰੇ ਮੰਮੀ ਆਏ ਹੋਏ ਨੇਗੇ, ਉਹ ਮੇਰੀ ਹੈਲਪ ਕਰ ਰਹੇ ਨੇ ਰੋਟੀਆਂ ਚੋਪੜਨ ਦੇ ਵਿੱਚ। ਕਿਉਂਕਿ ਜੀ ਰੋਟੀ ਬਹੁਤ ਜਲਦੀ ਬਣਦੀ ਹੈ ਰੋਟੀ ਚੁੱਲ੍ਹੇ 'ਤੇ। ਤੇ ਹੁਣ ਜੀ ਰੋਟੀ ਬਣ ਗਈ ਆਪਣੀ, ਤੇ ਪਸ਼ੂਆਂ ਨੂੰ ਪਾਉਣ ਚੱਲੇ ਹਾਂ ਆਪਾਂ ਜਿਹੜੇ ਛਿਲਕੇ ਸੀ ਸਬਜ਼ੀ ਦੇ, ਉਹ ਜਿਹੜੀ ਆਪਾਂ ਰਾਵੀ ਹੈ ਆਪਣੀ, ਮੇਮਣਾ ਰੱਖਿਆ ਹੋਇਆ, ਆਪਾਂ ਉਹਨੂੰ ਛਿਲਕੇ ਸਬਜ਼ੀ ਦੇ ਪਾਵਾਂਗੇ। ਤੇ ਇਸ ਤੋਂ ਬਾਅਦ ਜੀ ਆਪਾਂ ਪੱਟਾਂਗੇ ਅਚਾਰ। ਇਹ ਜਿਹੜੀ ਰਾਵੀ ਹੈ ਸਾਡੀ ਹਰ ਰੋਜ਼ ਵੱਖਰੀ ਚੀਜ਼ ਭਾਲਦੀ ਹੈ ਜੀ, ਵੀ ਮੈਨੂੰ ਵੱਖਰੀ ਚੀਜ਼ ਪਾਉਣ। ਕਿਉਂਕਿ ਦੂਰ ਉੱਧਰ ਜਾਣਾ ਪੈਂਦਾ ਪਿੱਛੇ, ਮੈਂ ਕਿਹਾ ਚਲੋ ਮੈਂ ਜਾਂਦੀ ਹੋਈ ਝਾਰਨਾ ਲੈ ਜੂੰਗੀ। ਤੇ ਹੁਣ ਮੈਂ ਅਚਾਰ ਪੱਟ ਦੇਵਾਂ। ਅੱਜ ਥੋੜ੍ਹਾ ਗਲੇ 'ਚ ਖਰਾਬੀ ਹੈ ਜੀ, ਇਸ ਕਰਕੇ ਬੋਲਣ 'ਚ ਵੀ ਪ੍ਰੋਬਲਮ ਹੋ ਰਹੀ ਹੈਗੀ। ਤੇ ਚਲੋ ਵੀਡੀਓ ਤਾਂ ਬਣਾਉਣੀ ਪੈਂਦੀ ਹੈ ਜੀ ਭੈਣ ਭਾਈਆਂ ਲਈ। ਜੇਕਰ ਤੁਹਾਨੂੰ ਸਾਡੀ ਸਾਰੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਜੀ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਲਾਈਕ ਸ਼ੇਅਰ ਜ਼ਰੂਰ ਦਿਓ।
ਕਿਉਂਕਿ ਜੀ ਜਿਹੜੀ ਗਰਦ ਹੈਗੀ, ਤੂੜੀ ਦੀ ਗਰਦ ਆ ਰਹੀ ਹੈਗੀ, ਇਹਦੇ ਨਾਲ ਗਲਾ ਜ਼ਿਆਦਾ ਖਰਾਬ ਹੋਇਆ ਪਿਆ ਹੈਗਾ। ਥੋੜ੍ਹਾ ਜਿਹਾ ਬੋਲਣ 'ਚ ਪ੍ਰੋਬਲਮ ਆ ਰਹੀ ਹੈਗੀ। ਕਣਕਾਂ ਦੀ ਅਤੇ ਤੂੜੀ ਦੀ। ਇੱਕ ਸਾਡੇ ਘਰ ਕੋਲ ਦਾਣਾ ਮੰਡੀ ਹੈ ਜੀ, ਉਹਦਾ ਕਰਕੇ ਨਾ ਜ਼ਿਆਦਾ ਗਲਾ ਖਰਾਬ ਹੋ ਜਾਂਦਾ ਗਰਦ ਵਿੱਚ, ਉਹ ਗਰਦ ਆਉਂਦੀ ਹੈ ਜ਼ਿਆਦਾ। ਇਸ ਲਈ ਜੀ ਹੁਣ ਸਾਰੇ ਘਰ ਦੀ ਜਦੋਂ ਦਾਣਾ ਮੰਡੀ ਚੱਕੀ ਗਈ, ਸਾਰੇ ਘਰ ਦੀ ਸਫਾਈ ਵੀ ਦੁਬਾਰਾ ਸ਼ੁਰੂ ਹੋ ਜੂਗੀ। ਸਾਰੀ ਸਫਾਈ ਵੀ ਮੈਨੂੰ ਦੁਬਾਰਾ ਕਰਨੀ ਪਊਗੀ। ਅਤੇ ਕਿਉਂਕਿ ਗਰਦ ਕੰਡ ਜ਼ਿਆਦਾ ਆਉਂਦੀ ਹੈਗੀ ਦਾਣਾ ਮੰਡੀ ਦੇ ਵਿੱਚੋਂ, ਬਿਲਕੁਲ ਹੀ ਨੇੜੇ ਹੈ ਦਾਣਾ ਮੰਡੀ। ਅਤੇ ਚਲੋ ਜੀ, ਕਿਸਾਨਾਂ ਨੇ ਤਾਂ ਆਪਣਾ ਕੰਮ ਕਰਨਾ ਹੀ ਹੈ, ਮਸਾਂ ਸੁੱਖ ਨਾਲ ਫਸਲ ਆਉਂਦੀ ਹੈਗੀ। ਅਤੇ ਜਿਹੜਾ ਗਲਿਆ ਅਚਾਰ ਹੁੰਦਾ ਜੀ, ਮੈਂ ਇੱਕ ਪਾਸੇ ਕੱਢ ਦਿੰਦੀ ਹਾਂ ਪਹਿਲਾਂ, ਅਤੇ ਜਿਹੜਾ ਵਧੀਆ ਅਚਾਰ ਹੁੰਦਾ ਉਹਦੀ ਇੱਕ ਢੇਰੀ ਲਾ ਕੇ ਪਸ਼ੂਆਂ ਨੂੰ ਪਾ ਦਿੰਦੇ ਹੈਗੇ। ਇਹ ਐਤਕੀ ਨਾ ਘਰੇ ਪਾਉਣ ਕਰਕੇ ਕਾਫੀ ਅਚਾਰ ਗਲ ਚੁੱਕਿਆ ਗਾ। ਅਗਲੀ ਵਾਰ ਘਰ ਨਹੀਂ ਪਾਉਂਦੇ ਅਚਾਰ, ਅਗਲੀ ਵਾਰ ਖੇਤ ਅਚਾਰ ਪਾਵਾਂਗੇ। ਇਹ ਵਾਢਾ ਜ਼ਿਆਦਾ ਵੱਡਾ ਬਣ ਗਿਆ ਜੀ ਸਾਥੋਂ ਐਤਕੀ। ਸਤਿ ਸ਼੍ਰੀ।